ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਬਿਲਕੁਲ ਠੀਕ ਠਾਕ ਹਾਂ, ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮੈਂ ਬਲੌਗ ਲੈ ਕੇ ਆ ਗਈ ਹਾਂ ਤੇ ਬਲੌਗ ਜਿਹੜਾ ਹੈਗਾ ਇਹ ਸੁਬਾਹ ਦਾ ਫਰੈਂਡਸ। ਸਵੇਰੇ ਵੇਲੇ ਮੈਂ ਰੋਟੀ ਬਣਾ ਰਹੀ ਹਾਂ। ਇਸ ਤੋਂ ਪਹਿਲਾਂ ਜਿਹੜਾ ਹੈਗਾ ਮੈਂ ਰੋਟੀ ਮਤਲਬ ਬੱਚਿਆਂ ਦਾ ਲੰਚ ਪੈਕ ਕਰਕੇ ਬੱਚਿਆਂ ਨੂੰ ਸਕੂਲ ਤੋਰ ਦਿੱਤਾ। ਸਰਦਾਰ ਜੀ ਵੀ ਚਲੇ ਗਏ ਨੇ, ਠੀਕ ਹੈ ਜੀ। ਤੇ ਮਤਲਬ ਕਿ ਬਸ ਹੁਣ ਮੈਂ ਮੰਮੀ ਪਾਪਾ ਨੂੰ ਰੋਟੀ ਦੇਣੀ ਹੈ ਤੇ ਮੈਂ ਆਪ ਰੋਟੀ ਖਾਣੀ ਆ। ਤੇ ਉਸ ਤੋਂ ਪਹਿਲਾਂ ਜਿਹੜੇ ਹੈ ਨਾ ਬਹੁਤ ਸਾਰੇ ਕੰਮ ਹੁੰਦੇ ਨੇ ਜਿਹੜੇ ਸਵੇਰੇ ਸਵੇਰੇ ਕਰਨ ਵਾਲੇ ਹੁੰਦੇ ਨੇਗੇ। ਤੇ ਅੱਜ ਮੌਸਮ ਵੀ ਖਰਾਬ ਹੋ ਗਿਆ, ਮੀਂਹ ਪੈ ਗਿਆ ਸੀਗਾ। ਹਾਂਜੀ, ਤੇ ਮਤਲਬ ਕਿ ਨਾ ਕੰਮ ਕਾਰ ਮੈਂ ਸਾਰੇ ਖਤਮ ਕਰ ਲਏ। ਸਵੇਰੇ ਆਪਾਂ ਬਲੌਗ ਸਟਾਰਟ ਕੀਤਾ ਸੀ, ਉਸ ਤੋਂ ਬਾਅਦ ਨਾ ਮੈਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਬਸ ਮੈਨੂੰ ਐਵੇਂ ਹੋ ਗਿਆ ਵੀ ਮੈਂ ਫਟਾਫਟ ਜਿਹੜੇ ਕੰਮ ਕਰ ਲਾਂ ਹਨਾ ਆਪਣੇ, ਤੇ ਸਫਾਈਆਂ ਵਗੈਰਾ ਕਰ ਲਈਆਂ, ਠੀਕ ਹੈ ਜੀ। ਤੇ ਆਪਾਂ ਬੈੱਡਸ਼ੀਟ ਵੀ ਚੇਂਜ ਕਰਤੀ ਇਹ ਵਾਲੀ, ਅੱਜ ਮੈਂ ਇਹ ਵਾਲੀ ਬੈੱਡਸ਼ੀਟ ਵਿਛਾ ਲਈ। ਬਾਹਰ ਪਾਪਾ ਜੀ ਆ ਗਏ ਨੇ, ਪਾਪਾ ਜੀ ਗਏ ਹੋਏ ਸੀਗੇ ਬੈਂਕ 'ਚ ਪੈਨਸ਼ਨ ਲੈਣ ਵਾਸਤੇ। ਤੇ ਹੈ ਨਾ, ਤੇ ਅੱਜ ਮੈਂ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਹੈ ਨਾ, ਇਸ ਲਈ ਮੈਂ ਜ਼ਿਆਦਾ ਬਲੌਗ ਨਹੀਂ ਬਣਾਇਆ ਫਰੈਂਡਸ। ਤੇ ਆਪਾਂ ਤੁਹਾਡੇ ਨਾਲ ਇੱਕ ਚੀਜ਼ ਸ਼ੇਅਰ ਕਰਾਂਗੇ, ਮਤਲਬ ਕਿ ਬਹੁਤ ਵਧੀਆ ਤੁਹਾਡੇ ਕੰਮ ਆਉਣ ਵਾਲੀ ਵੀਡੀਓ, ਕੰਮ ਆਉਣ ਵਾਲੀ ਚੀਜ਼ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਅੱਜ। ਤੇ ਸਵੇਰੇ ਨਾ ਬਸ ਸਾਰੇ ਕੰਮ ਕਾਰ ਕਰ ਲਏ, ਬੱਚੇ ਸਕੂਲ ਜਾ ਚੁੱਕੇ ਨੇ, ਸਰਦਾਰ ਜੀ ਵੀ ਚਲੇ ਗਏ ਨੇ, ਠੀਕ ਹੈ ਜੀ। ਪਹਿਲਾਂ ਬੱਚਿਆਂ ਵਾਸਤੇ ਹੈ ਨਾ ਰੋਟੀ ਬਣਾਉਣੀ ਹੁੰਦੀ ਹੈ, ਕਿਉਂਕਿ ਉਹਨਾਂ ਨੇ ਜਾਣਾ ਹੁੰਦਾ ਜਲਦੀ ਹੈ ਨਾ, ਟਿਫਨ ਉਹਨਾਂ ਦੇ ਤਿਆਰ ਕਰਨੇ ਹੁੰਦੇ ਨੇ। ਤੇ ਅੱਜ ਮੈਂ ਨਾ ਉੱਠੀ ਸੀਗੀ 5 ਵਜੇ, 5 ਵਜੇ ਉੱਠੀ ਸੀ, ਕਿਉਂਕਿ 4:15 ਵਜੇ, 4 ਵਜੇ ਅੱਜ ਨੂਰ ਨੂੰ ਉਠਾਉਣਾ ਸੀਗਾ, ਕਿਉਂਕਿ ਉਹਦਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀਗਾ, ਕੰਮ ਕਾਫੀ ਜ਼ਿਆਦਾ ਸੀਗਾ। ਰਾਤ ਨੂੰ ਉਹ ਕੰਮ ਕਰਕੇ ਪਈ ਸੀ, 11 ਵਜੇ ਉਹਨੂੰ ਮੈਂ ਪਾਤਾ ਸੀ। ਮੈਂ ਕਿਹਾ ਚਲੋ ਸਵੇਰੇ ਮੈਂ ਤੈਨੂੰ ਉਠਾ ਦੂੰਗੀ ਜਲਦੀ। ਤੇ 4 ਵਜੇ ਉਹਨੂੰ ਮੈਂ ਉਠਾਉਂਦੀ ਉਠਾਉਂਦੀ, 4 ਵਜੇ ਉਹਨੂੰ ਮੈਂ ਉਠਾਇਆ ਤੇ ਉਹਨੂੰ ਉੱਠਦੇ ਉੱਠਦੇ 4:30 ਕਰਤੇ। 4:30 ਵਜੇ ਉੱਠ ਖੜ੍ਹੀ ਸੀਗੀ, ਫਿਰ ਉਹ ਕੰਮ ਕਰਨ ਲੱਗ ਗਈ। ਫਿਰ ਮੈਂ 5 ਵਜੇ ਉੱਠੀ ਹਾਂ। 5 ਵਜੇ ਉੱਠ ਕੇ ਮੈਂ ਚਾਹ ਚੂਹ ਬਣਾਈ ਉਹਦੇ ਵਾਸਤੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਸ਼ਨਾਨ ਕਰਿਆ ਜੀ ਆਪਾਂ, ਠੀਕ ਆ। ਉਸ ਤੋਂ ਬਾਅਦ ਫਿਰ ਮੈਂ ਬਾਬਾ ਜੀ ਨੂੰ ਧੂਪ ਬੱਤੀ ਕੀਤੀ, ਫਿਰ ਚਾਹ ਬਣਾਈ, ਫਿਰ ਨੂਰ ਨੂੰ ਚਾਹ ਦਿੱਤੀ। ਬਸ ਫਿਰ ਅਸੀਂ ਆਪ ਚਾਹ ਪੀ ਲਈ ਜੀ, ਹੈ ਨਾ। ਫਿਰ ਅਸੀਂ ਉੱਪਰ ਥੋੜ੍ਹਾ ਜਿਹਾ ਘੁੰਮੇ, ਕਿਉਂਕਿ ਅੱਜ ਬਹੁਤ ਵਧੀਆ ਮੌਸਮ ਹੋ ਗਿਆ ਸੀ ਸਵੇਰੇ ਨਾ, ਮਤਲਬ ਕਿ ਬਹੁਤ ਵਧੀਆ ਹਵਾ ਚੱਲ ਰਹੀ ਸੀਗੀ ਤੇ ਮੌਸਮ ਨਾ ਬੱਦਲਵਾਈ ਵਾਲਾ ਹੋ ਗਿਆ ਸੀ। ਮੈਨੂੰ ਲੱਗਦਾ ਸੀ ਵੀ ਮੀਂਹ ਆਊਗਾ, ਥੋੜ੍ਹਾ ਥੋੜ੍ਹਾ ਜਿਹਾ ਮੀਂਹ ਆ ਵੀ ਗਿਆ ਸੀਗਾ, ਠੀਕ ਆ ਜੀ। ਆਇਆ ਸੀਗਾ ਮੀਂਹ, ਹਾਂ ਸੱਚ ਮੀਂਹ ਆ ਗਿਆ ਸੀਗਾ। ਤੇ ਫਿਰ ਮਤਲਬ ਮੌਸਮ ਠੀਕ ਹੋ ਗਿਆ, ਹੁਣ ਧੁੱਪ ਨਿਕਲੀ, ਕੰਮ ਕਾਰ ਮੈਂ ਸਾਰੇ ਖਤਮ ਕਰ ਲਏ। ਚਲੋ ਜੀ, ਆਪਾਂ ਹੁਣ ਪਹਿਲਾਂ ਜਿਹੜੀ ਅੱਜ ਮੈਂ ਤੁਹਾਡੇ ਨਾਲ ਚੀਜ਼ ਸ਼ੇਅਰ ਕਰਨੀ ਆ ਉਹਦੇ ਬਾਰੇ ਦੱਸ ਦਿੰਦੀ ਹਾਂ। ਇਹ ਨਾ ਸਰਦਾਰ ਜੀ ਨੇ ਕੁਛ ਸ਼ਰਟਾਂ ਕੱਢੀਆਂ ਸੀਗੀਆਂ। ਇਹ ਸਰਦਾਰ ਜੀ ਨੇ ਸ਼ਰਟਾਂ ਕੱਢੀਆਂ ਨੇ ਜਿਹੜੇ ਕਿ ਮਤਲਬ ਕਿ ਉਹ ਕਹਿੰਦੇ ਮੈਂ ਪਾਉਣੀਆਂ ਨਹੀਂ ਹੈਗੀਆਂ, ਠੀਕ ਆ। ਤੇ ਪਹਿਲਾਂ ਵੀ ਜਦੋਂ ਕੱਪੜੇ ਕੱਢਦੇ ਨੇ ਮੈਂ ਦੇ ਦਿੰਦੀ ਹੁੰਦੀ ਹਾਂ, ਪਰ ਹੁਣ ਮੈਂ ਸੋਚਿਆ ਵੀ ਇਹਨਾਂ ਨੂੰ ਮੈਂ ਦਿੰਦੀ ਨਹੀਂ ਹੈਗੀ, ਆਪਾਂ ਇਹਨਾਂ ਤੋਂ ਨਾ ਮਤਲਬ ਕੁਛ ਬਣਾਉਣੇ ਆ, ਠੀਕ ਆ ਜੀ। ਮਤਲਬ ਕਿ ਵੈਸੇ ਤਾਂ ਬਹੁਤ ਸਾਰੀਆਂ ਵੀਡੀਓਜ਼ ਆਈਆਂ ਹੋਈਆਂ ਨੇ, ਮੈਂ ਵੀ ਇਹ ਸੋਚਿਆ ਮੈਂ ਵੀ ਟਰਾਈ ਕਰ ਲੈਂਦੇ ਹਾਂ, ਨਾਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਹਾਂ। ਤੇ ਠੀਕ ਆ ਜੀ, ਇਹ ਸ਼ਰਟਾਂ ਨੇਗੀਆਂ, ਮੈਂ ਤੁਹਾਨੂੰ ਦਿਖਾਉਂਗੀ ਬਣਾ ਕੇ, ਠੀਕ ਆ ਜੀ। ਸ਼ਰਟਾਂ ਕਿੰਨੀਆਂ ਨੇ ਮੈਂ ਤੁਹਾਨੂੰ ਕਾਊਂਟ ਕਰਕੇ ਦੱਸ ਦਿੰਦੀ ਹਾਂ। 1, 2, ਦੇਖੋ ਜੀ ਤਿੰਨ, ਠੀਕ ਹੈ ਜੀ, ਆਹ ਟੀ ਸ਼ਰਟ ਆ, ਇਹਨਾਂ ਤੋਂ ਵੀ ਆਪਾਂ ਕੁਛ ਨਾ ਕੁਛ ਬਣਾ ਲਾਂਗੇ। ਇਹ ਵੀ ਮੈਂ ਰੱਖ ਲਈਆਂ, ਮੈਂ ਦਿੱਤੀ ਨਹੀਂ ਹੈਗੀ। ਤਿੰਨ ਟੀ ਸ਼ਰਟਾਂ, ਚਾਰ ਟੀ ਸ਼ਰਟਾਂ ਹੋ ਗਈਆਂ, ਠੀਕ ਹੈ ਜੀ। ਉੱਧਰ ਤਿੰਨ ਸ਼ਰਟਾਂ ਹੋ ਗਈਆਂ, 4, 3, 4, 5, 6, 7, ਸੱਤ ਸ਼ਰਟਾਂ ਨੇ ਜਿਹੜੀਆਂ ਮੈਂ ਕੱਟ ਦਿੱਤੀਆਂ। ਇਹ ਸ਼ਰਟਾਂ ਨਾ ਮਤਲਬ ਕਿਤੋਂ ਵੀ ਫਟੀਆਂ ਨਹੀਂ ਹੋਈਆਂ ਫਰੈਂਡਸ, ਠੀਕ ਆ। ਬਸ ਇੰਨਾ ਕੁ ਵੀ ਇਹਨਾਂ ਦੇ ਕਲਰ ਜਿਹੜੇ ਹੈਗੇ, ਜਿਵੇਂ ਆਪਾਂ ਕਹਿ ਦਿੰਦੇ ਕੋਟਨ ਦੇ ਕੱਪੜੇ ਹੁੰਦੇ ਨੇ, ਇਹਨਾਂ ਦੇ ਕਲਰ ਹੋ ਜਾਂਦੇ ਨੇ, ਡਲ ਹੋ ਜਾਂਦੇ ਆ ਕਲਰ। ਅਤੇ ਕੱਪੜਾ ਇਹਨਾਂ ਦਾ ਬਹੁਤ ਹੀ ਜ਼ਿਆਦਾ ਮਜ਼ਬੂਤ ਆ, ਬਹੁਤ ਜ਼ਿਆਦਾ ਮਜ਼ਬੂਤ ਆ, ਬਹੁਤ ਮੋਟਾ। ਮੈਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੀ ਹਾਂ, ਮੋਟਾ ਵਾ, ਠੀਕ ਆ ਜੀ। ਸਾਰੀਆਂ ਸ਼ਰਟਾਂ ਐਵੇਂ ਨਹੀਂ ਆ, ਸਾਰੇ ਸ਼ਰਟਾਂ ਨੇ ਜਿਹੜੀਆਂ ਨਾ ਮਤਲਬ ਕਿ, ਅਤੇ ਬਸ ਦੋ ਹੀ ਸਿਲਾਈਆਂ ਦੇ ਵਿੱਚ, ਸਿਰਫ ਦੋ ਹੀ ਸਿਲਾਈਆਂ ਦੇ ਵਿੱਚ ਆਪਾਂ ਨਾ ਤੁਹਾਨੂੰ ਔਰਗਨਾਈਜ਼ ਤਿਆਰ ਕਰਕੇ ਦੱਸਾਂਗੇ, ਠੀਕ ਹੈ। ਇਹਨੂੰ ਕਿਵੇਂ ਯੂਜ਼ ਕਰਾਂਗੇ ਆਪਾਂ ਹੈ ਨਾ, ਉਹ ਵੀ ਤੁਹਾਨੂੰ ਦੱਸ ਦਾਂਗੇ, ਉਹ ਵੀ ਤੁਹਾਨੂੰ ਵੀਡੀਓ ਵਿੱਚ ਪੂਰਾ ਦਿਖਾਵਾਂਗੇ। ਅਤੇ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ, ਠੀਕ ਹੈ। ਜਿਹੜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ, ਠੀਕ ਹੈ ਜੀ। ਅਤੇ ਆਪਣਾ ਤੁਹਾਨੂੰ ਇੱਕ ਹੋਰ ਚੀਜ਼ ਵੀ ਸੱਚ ਦੱਸਣੀ ਸੀ, ਮੇਰੇ ਮਾਇੰਡ 'ਚੋਂ ਨਿਕਲ ਗਈ, ਕਿਉਂਕਿ ਪਿਛਲੀ ਵੀਡੀਓਜ਼ ਦੇ ਵਿੱਚ ਮੈਂ ਨਾ ਦੱਸਿਆ ਨਹੀਂ ਤੁਹਾਨੂੰ, ਸ਼ਾਇਦ ਮੈਨੂੰ ਐਂ ਵੀ ਯਾਦ ਨਹੀਂ ਦੱਸਿਆ ਜਾਂ ਨਹੀਂ, ਚਲੋ ਦੱਸਿਆ ਚਾਹੇ ਨਹੀਂ ਦੱਸਿਆ, ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ, ਦੱਸ ਦਿੰਦੀ ਹਾਂ। ਕਿਉਂਕਿ ਨਾ ਫਰੈਂਡਸ ਆਪਣਾ ਨਾ ਵੀਡੀਓ ਲੇਟ ਆਉਣ ਦਾ ਇੱਕ ਕਾਰਨ ਸੀਗਾ। ਕਈ ਵਾਰ ਵੀਡੀਓ ਮੈਂ ਬਣਾ ਕੇ ਰੱਖ ਦਿੰਦੀ ਸੀ ਅਤੇ ਵੀਡੀਓ ਆਪਣੀ ਮਤਲਬ ਮੇਰੇ ਤੋਂ ਪੋਸਟ ਨਹੀਂ ਸੀ ਹੁੰਦੀ। ਉਹਦਾ ਇੱਕ ਕਾਰਨ ਸੀਗਾ ਨੈੱਟ ਪ੍ਰੋਬਲਮ, ਠੀਕ ਹੈ ਜੀ। ਨੈੱਟ ਪ੍ਰੋਬਲਮ ਇਹ ਕਿ ਬੱਚੇ ਵੀ ਨੈੱਟ ਹੈ ਨਾ, ਦੇਖੋ ਹਰ ਘਰ ਦੇ ਵਿੱਚ ਬੱਚੇ ਜਿਹੜੇ ਮਤਲਬ ਮੋਬਾਇਲ ਯੂਜ਼ ਕਰਦੇ ਆ, ਮੋਬਾਇਲ ਦੇਖਦੇ ਆ। ਮੇਰਾ 50 ਤੋਂ ਵੱਧ ਡਾਟਾ ਜਿਹੜਾ ਹੈਗਾ ਬੱਚੇ ਚੱਕ ਦਿੰਦੇ ਸੀ ਦੋਨੇ ਜਣੇ ਰਲ ਕੇ, ਕਈ ਵਾਰ ਤਾਂ ਪੂਰਾ ਪੂਰਾ ਡਾਟਾ ਚੱਕ ਦਿੰਦੇ ਸੀ, ਜਿਹਦੇ ਕਾਰਨ ਮੈਂ ਵੀਡੀਓ ਬਣਾ ਲੈਂਦੀ ਸੀ, ਅਪਲੋਡ ਨਹੀਂ ਹੁੰਦੀ ਸੀ, ਕਿਉਂਕਿ ਨੈੱਟ ਨਹੀਂ ਸੀ ਹੁੰਦਾ ਆਪਣੇ ਕੋਲ, ਹੈ ਨਾ। ਅਤੇ ਕਈ ਵਾਰੀ ਮੈਂ ਪਵਾ ਵੀ ਲੈਂਦੀ ਹੁੰਦੀ ਸੀ ਨੈੱਟ, ਸਰਦਾਰ ਜੀ ਨੂੰ ਕਹਿ ਕੇ ਤੁਸੀਂ ਨੈੱਟ ਪਵਾ ਦਿਓ ਹੈ ਨਾ, ਵੀ ਮੈਂ ਵੀਡੀਓ ਅਪਲੋਡ ਕਰਨੀ ਹੈ ਕੁਛ ਇਸ ਤਰ੍ਹਾਂ। ਇਸ ਤਰ੍ਹਾਂ ਦੇ ਨਾਲ ਆਪਾਂ ਹੁਣ ਤੱਕ ਵੀਡੀਓ ਜਿਹੜੀ ਹੈਗੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। ਅਤੇ ਹੁਣ ਤੁਹਾਨੂੰ ਵੀਡੀਓ ਜਿਹੜੀ ਹੈਗੀ ਡੇਲੀ ਮਿਲਿਆ ਕਰੂਗੀ, ਕਿਉਂਕਿ ਆਪਾਂ ਵਾਈਫਾਈ ਲਵਾ ਲਿਆ ਜੀ, ਠੀਕ ਹੈ ਜੀ। ਅਤੇ ਆਪਾਂ ਨਾ ਮਤਲਬ ਕਾਫੀ ਦਿਨਾਂ ਤੋਂ ਸਰਦਾਰ ਜੀ ਨੂੰ ਕਹਿ ਰਹੇ ਸੀ ਕਿ ਤੁਸੀਂ ਵਾਈਫਾਈ ਲਵਾ ਦਿਓ, ਵਾਈਫਾਈ ਲਵਾ ਦਿਓ। ਸਰਦਾਰ ਜੀ ਕਹਿੰਦੇ ਕੋਈ ਗੱਲ ਨਹੀਂ, ਰੁਕ ਜਾ, ਮੈਂ ਤੈਨੂੰ ਵਾਈਫਾਈ ਲਵਾ ਦੂੰਗਾ। ਦੇਖੋ ਜੀ, ਹੁਣ ਜੇ ਮੈਂ ਉਹਨਾਂ ਨੂੰ ਮਤਲਬ ਇਹ ਪਰੇਸ਼ਾਨ ਕਰਦੀ, ਤੁਸੀਂ ਮੈਨੂੰ ਵਾਈਫਾਈ ਅੱਜ ਹੀ ਲਵਾ ਕੇ ਦਿਓ, ਅੱਜ ਹੀ ਲਵਾ ਕੇ ਦਿਓ, ਇਹ ਵੀ ਨਹੀਂ ਠੀਕ ਹੈਗਾ। ਦੇਖੋ ਆਪਣੇ ਬਜਟ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਹੈ ਨਾ। ਅਤੇ ਸਰਦਾਰ ਜੀ ਕਹਿੰਦੇ ਜਦੋਂ ਮੈਨੂੰ ਠੀਕ ਲੱਗਾ ਮੈਂ ਤੁਹਾਨੂੰ ਆਪੇ ਲਵਾ ਦੂੰਗਾ। ਅਤੇ ਬਸ ਉਹਨਾਂ ਨੇ ਇਹ ਆਪਣੇ ਵਾਈਫਾਈ ਲੱਗਿਆ ਜੀ 19 ਤਰੀਕ ਨੂੰ, ਠੀਕ ਆ ਜੀ। 19 ਤਰੀਕ ਦੀ ਸੀਗੀ ਪ੍ਰਸ਼ਾਦੇ ਦੀ ਵਾਰੀ, ਠੀਕ ਆ ਜੀ। ਉਸ ਤੋਂ ਬਾਅਦ ਵੀ ਮੈਂ ਵੀਡੀਓ ਕੋਈ ਅਪਲੋਡ ਨਹੀਂ ਕੀਤੀ ਹੈਗੀ, ਕਿਉਂਕਿ 19 ਤਰੀਕ ਦੀ ਰਾਤ ਨੂੰ ਜਿਹੜਾ ਹੈਗਾ 9 ਵਜੇ ਸਾਡਾ ਪਲਾਨ ਬਣ ਗਿਆ ਸੀਗਾ। ਮੰਮੀ ਹੁਣ ਜਾ ਰਹੇ ਸੀਗੇ ਮਤਲਬ ਕਿ ਅੰਮ੍ਰਿਤਸਰ, ਠੀਕ ਆ। ਇਸ ਤੋਂ ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਅੰਮ੍ਰਿਤਸਰ ਜਾ ਕੇ ਆਏ ਹਾਂ। ਅਤੇ ਮੰਮੀ ਉਹਨਾਂ ਨੇ ਮੈਨੂੰ ਫੋਨ ਕਰਤਾ, ਉਹਨਾਂ ਨੇ ਫੋਨ ਮੈਨੂੰ ਕੀਤਾ ਗਾ ਕੋਈ ਤਕਰੀਬਨ ਸ਼ਾਮ ਦੇ 4-5 ਵਜੇ, ਠੀਕ ਆ। ਅਤੇ ਉਸ ਦਾ ਟਾਈਮ ਮੈਂ ਪ੍ਰਸ਼ਾਦੇ ਬਣਾ ਰਹੀ ਸੀ। ਉਹਨਾਂ ਨੇ ਮੈਨੂੰ ਫੋਨ ਕਰਤਾ, ਕਹਿੰਦੇ ਐਂ ਕਰਕੇ ਨਾ ਵੀ ਆਪਾਂ ਅੰਮ੍ਰਿਤਸਰ ਜਾ ਰਹੇ ਹਾਂ, ਵੀ ਤੁਸੀਂ ਜਾਣਾ ਗਾ ਤਾਂ ਦੇਖ ਲਓ ਹੈ ਨਾ। ਮੈਂ ਉਹਨਾਂ ਨੂੰ ਕਿਹਾ ਵੀ ਜਾਣਾ ਤਾਂ ਹੈਗਾ ਸੀਗਾ, ਬਟ ਵੀ ਸਾਡਾ ਮੁਸ਼ਕਿਲ ਆ, ਕਿਉਂਕਿ ਅੱਜ ਪ੍ਰਸ਼ਾਦੇ ਦੀ ਵਾਰੀ ਆ, ਫਿਰ ਤਿਆਰੀ ਵੀ ਕਰਨੀ ਹੁੰਦੀ ਦੇਖੋ ਨਾ, ਕੱਪੜਾ ਹੈ ਨਾ ਪੈਕ ਕਰਨੀ, ਪ੍ਰੈਸ ਕਰਨੀ ਹੈ ਨਾ, ਕਿੰਨਾ ਕੁਛ ਹੋ ਜਾਂਦਾ। ਬੱਚੇ ਜਦੋਂ ਨਾਲ ਜਾਂਦੇ ਤਾਂ ਖਾਸ ਕਰਕੇ ਹੈ ਨਾ। ਅਤੇ ਵੀ ਮੱਥਾ ਟੇਕਣ ਅਸੀਂ ਜ਼ਰੂਰ ਜਾਣਾ। ਮੈਂ ਸਰਦਾਰ ਜੀ ਨੂੰ ਇੱਕ ਵਾਰੀ ਪੁੱਛ ਲੂੰਗੀ, ਜੇ ਉਹ ਮੰਨੇ ਤਾਂ ਆਪਾਂ ਜਾਵਾਂਗੇ, ਨਹੀਂ ਫਿਰ ਤੁਸੀਂ ਜਾ ਆਇਓ ਸਵੇਰੇ। ਮੈਂ ਉਹਨਾਂ ਨੂੰ ਇੰਨੀ ਗੱਲ ਕਹਿ ਦਿੱਤੀ ਸੀ। ਅਤੇ ਜਦੋਂ ਸਰਦਾਰ ਜੀ ਆਏ, ਮੈਂ ਉਹਨਾਂ ਨੂੰ ਪੁੱਛਿਆ, ਉਦੋਂ ਵੀ ਉਹਨਾਂ ਨੇ ਹਾਂ ਨਹੀਂ ਸੀ ਕੀਤੀ, ਉਦੋਂ ਵੀ ਮੈਨੂੰ ਉਹਨਾਂ ਨੇ ਮਨਾ ਕਰਤਾ, ਕਹਿੰਦੇ ਕੋਈ ਗੱਲ ਨਹੀਂ, ਮੈਂ ਸੋਚ ਕੇ ਦੱਸੂਗਾ ਹਾਲੇ ਹੈ ਨਾ, ਨਹੀਂ ਜਾਣਾ। ਪਰ ਜਦੋਂ 9, ਮਤਲਬ 9 ਕੁ ਵਜੇ ਨਾ ਮੰਮੀ ਉਹਨਾਂ ਨੂੰ ਪੁੱਛਿਆ, ਮੰਮੀ ਉਹਨਾਂ ਕਹਿੰਦੇ ਤੁਸੀਂ ਜਾ ਆਓ। ਚਲੋ ਜੀ, ਫਿਰ ਆਪਣੀ ਤਿਆਰੀ ਹੋ ਗਈ ਅਤੇ ਰਾਤ ਦੇ 1 ਵਜੇ ਤੱਕ ਆਪਾਂ ਸਾਰੀ ਤਿਆਰੀ ਕੀਤੀ, ਠੀਕ ਆ ਜੀ। ਕਿਉਂਕਿ ਮੇਰੇ ਕੋਲ ਮਤਲਬ ਕਿ ਨਾ ਮੈਨੂੰ ਇਹ ਸੀਗਾ, ਮੈਂ ਇੱਕ ਆਪਣਾ ਸੂਟ ਵੀ ਤਿਆਰ ਕੀਤਾ ਸੀਗਾ ਅਤੇ ਆਪਾਂ ਸੂਟ ਉਹੀ ਪਾ ਕੇ ਗਏ ਸੀਗੇ, ਮਤਲਬ ਸੂਟ ਰੈਡੀਮੇਡ ਸੀਗਾ ਉਹ, ਅਤੇ ਉਹਨੂੰ ਮਤਲਬ ਠੀਕ ਕਰਨਾ ਸੀਗਾ ਹੈ ਨਾ ਕਮੀਜ਼ ਨੂੰ, ਅਤੇ ਕਮੀਜ਼ ਠੀਕ ਕੀਤਾ। ਉਸ ਤੋਂ ਬਾਅਦ ਫਿਰ ਕੱਪੜਿਆਂ ਦੀ ਪੈਕਿੰਗ ਕੀਤੀ ਹੈ ਨਾ, ਕੱਪੜੇ ਪ੍ਰੈਸ ਕੀਤੇ। ਮੈਨੂੰ ਇਹ ਸੀਗਾ ਸਵੇਰੇ ਕਿਤੇ ਹੋਰ ਨਾ ਲਾਈਟ ਲੂਟ ਵਗ ਜੇ, ਫਿਰ ਔਖਾ ਹੋ ਜਾਂਦਾ ਕਈ ਵਾਰ ਨਾ। ਇਸ ਤਰ੍ਹਾਂ ਹੁੰਦਾ ਗਾ, ਜਦੋਂ ਆਪਾਂ ਕਿਤੇ ਜਾਣਾ ਹੋਵੇ, ਜੇ ਆਪਾਂ ਐਂ ਸੋਚ ਲਈਏ ਨਾ ਵੀ ਆਪਾਂ ਸਵੇਰੇ ਕਰ ਲਾਂਗੇ, ਤਾਂ ਸਵੇਰੇ ਵੇਲੇ ਲਾਈਟ ਚਲੀ ਜਾਂਦੀ, ਮੇਰੇ ਨਾਲ ਤਾਂ ਬਹੁਤ ਵਾਰੀ ਹੋਇਆ, ਠੀਕ ਆ ਜੀ। ਅਤੇ ਚਲੋ ਜੀ ਆਪਾਂ ਹੈ ਨਾ, ਅਤੇ ਚਲੋ ਜੀ ਆਪਾਂ ਗੱਲਬਾਤ ਫਿਰ ਕਰਾਂਗੇ। ਅਤੇ ਬਸ ਤੁਹਾਨੂੰ ਮੈਂ ਖੁਸ਼ਖਬਰੀ ਦੇਣੀ ਸੀਗੀ, ਜਿਹੜੇ ਕਿ ਆਪਣੇ ਨੈੱਟ ਲੱਗ ਗਏ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਨੈੱਟ ਆਪਾਂ ਨਾ ਲੋਬੀ 'ਚ ਲਵਾਇਆ, ਜਾਣੀ ਕਿ ਵਾਈਫਾਈ। ਅਤੇ ਫਿਰ ਆਪਾਂ ਸ਼ਰਟਾਂ ਦਾ ਤੁਹਾਨੂੰ ਕਰਕੇ ਦਿਖਾਉਣੇ ਆ, ਠੀਕ ਹੈ ਜੀ।
ਉਹ ਆ ਗਈ ਰਾਤ ਤੋਂ ਆਪ ਤੋਂ ਜਾਂਦੀ ਹੈ।
ਸਾਹਮਣੇ ਵਾਈਫਾਈ ਦੇਖ ਲਓ ਜੀ, ਆਪਾਂ ਲਗਾ ਲਿਆ, ਠੀਕ ਹੈ ਜੀ। ਅਤੇ ਚਲੋ ਜੀ ਆਪਾਂ ਫਿਰ ਹੈ ਨਾ ਤੁਹਾਨੂੰ ਦਿਖਾਉਣੇ ਆ। ਪਹਿਲਾਂ ਮੈਂ ਮਸ਼ੀਨ ਵਗੈਰਾ ਡਾਲਾਂ ਇੱਥੇ, ਕਿਉਂਕਿ ਮਸ਼ੀਨ 'ਤੇ ਥੋੜ੍ਹਾ ਜਿਹਾ ਕੰਮ ਹੋਊਗਾ, ਸਿਰਫ ਦੋ ਹੀ ਸਿਲਾਈਆਂ ਵੱਜਣਗੀਆਂ ਅਤੇ ਆਪਣਾ ਔਰਗਨਾਈਜ਼ਰ ਤਿਆਰ ਹੋ ਜਾਊਗਾ, ਠੀਕ ਹੈ ਜੀ। ਚਲੋ ਜੀ ਆਪਾਂ ਪਹਿਲਾਂ ਮਸ਼ੀਨ ਮਸ਼ੂਨ ਰੱਖ ਲਈਏ ਅਤੇ ਕੈਮਰਾ ਸੈੱਟ ਕਰ ਲਈਏ ਪਹਿਲਾਂ। ਚਲੋ ਜੀ ਮਸ਼ੀਨ ਚੱਕ ਲੈਂਦੇ ਆਪਾਂ, ਦੇਖਦੇ ਉੱਪਰ ਡਾਵਾਂਗੇ ਥੱਲੇ, ਮੈਂ ਆ ਕੇ ਸੋਚਦੀ ਹਾਂ। ਉਸ ਤੋਂ ਪਹਿਲਾਂ ਮੈਂ ਉੱਪਰ ਜਾ ਕੇ ਨਾ ਜਾਲ ਚੱਕ ਆਵਾਂ। ਮੌਸਮ ਠੀਕ ਹੋ ਗਿਆ ਹੁਣ ਹੈ ਨਾ, ਅਤੇ ਆਪਣੇ ਨਾ ਮਤਲਬ ਚਾਨਣ ਆ ਜਾਊਗਾ। ਮੈਂ ਜਾਲ ਢੱਕਿਆ ਸੀਗਾ, ਉਹ ਸਵੇਰੇ ਨਾ ਜਾਲ ਢੱਕਤਾ ਸੀਗਾ ਕਿਉਂਕਿ ਮੀਂਹ ਆ ਗਿਆ ਸੀ ਨਾ। ਚਲੋ ਜੀ ਆਪਾਂ ਉੱਪਰ ਜਾ ਕੇ ਪਹਿਲਾਂ ਜਾਲ ਢੱਕ ਆਈਏ। ਹਾਂਜੀ ਲਓ ਜੀ, ਸ਼ਰਟ ਨੂੰ ਜਿਹੜਾ ਹੈਗਾ ਤੁਸੀਂ ਨਾ ਮਤਲਬ ਕਿ ਸਿੱਧਾ ਸਿੱਧਾ ਵਿਛਾ ਲੈਣਾ। ਦੇਖੋ ਜੀ, ਸਾਰੀ ਸ਼ਰਟ ਨੂੰ ਹੋਰ ਕੁਛ ਨਹੀਂ ਹੋਇਆ, ਬਸ ਇੱਕ ਰੰਗ ਫਿੱਟ ਹੋਇਆ ਸ਼ਰਟ ਦਾ, ਅਤੇ ਕੋਟਨ ਦੀਆਂ ਸ਼ਰਟਾਂ ਦਾ ਐਵੇਂ ਹੋ ਜਾਂਦਾ ਹੈ ਨਾ ਫਰੈਂਡਸ। ਦੇਖੋ ਤੁਸੀਂ ਸਾਹਮਣੇ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪ੍ਰੋਪਰ ਮਤਲਬ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਤੁਹਾਨੂੰ ਬਿਲਕੁਲ ਸਹੀ ਤਰੀਕੇ ਨਾਲ ਪਤਾ ਲੱਗ ਜੇ। ਪਹਿਲਾਂ ਤੁਸੀਂ ਬਿਲਕੁਲ ਸਟ੍ਰੇਟ ਲਾਈਨ ਕੱਟ ਲੈਣੀ, ਕਿਉਂਕਿ ਨੀਚੋਂ ਇਹ ਗੁਲਾਈ ਹੁੰਦੀ ਹੈ ਨਾ ਆਪਣੀ ਸ਼ਰਟਾਂ ਦੀ। ਇਸ ਤਰ੍ਹਾਂ ਦੇਖੋ ਜੀ, ਮੈਂ ਉੱਥੋਂ ਕੱਟ ਰਹੀ ਹਾਂ, ਠੀਕ ਹੈ, ਜਿੱਥੇ ਜਿੱਥੇ ਨਿਸ਼ਾਨ ਲਾਇਆ ਹੈਗਾ। ਤੁਸੀਂ ਵੀ ਧਿਆਨ ਨਾਲ ਇਹਨੂੰ ਇਸ ਤਰ੍ਹਾਂ ਕੱਟ ਲਿਓ। ਜੇ ਬਟਨ ਇਸ ਤਰ੍ਹਾਂ ਵੀ ਆ ਜਾਂਦਾ, ਤੁਸੀਂ ਬਟਨ ਨੂੰ ਪਹਿਲਾਂ ਅਲੱਗ ਕਰ ਲਿਓ, ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਉਹਨੂੰ ਕਟਿੰਗ ਕਰ ਲਿਓ।
ਲਓ ਜੀ, ਇੱਕ ਸਾਈਡ ਆਪਾਂ ਕੱਟ ਲਈ, ਠੀਕ ਹੈ ਜੀ। ਹੁਣ ਆਪਾਂ ਆਵਾਂਗੇ ਜੀ ਦੂਸਰੀ ਸਾਈਡ ਤੇ ਕਾਲਰ ਨੇ ਜਿਹੜੇ ਫੋਲਡ ਕਰੇ ਉਹਨੂੰ ਪਹਿਲਾਂ ਆਪਾਂ ਸਿੱਧੇ ਜਿਸ ਤਰ੍ਹਾਂ ਮੈਂ ਕਰ ਰਹੀ ਹਾਂ ਬਿਲਕੁਲ ਉਸ ਤਰ੍ਹਾਂ ਤੁਸੀਂ ਫੋਲਡ ਕਰਨੇ ਆ। ਤੇ ਫਿਰ ਇੱਕ ਨਿਸ਼ਾਨ ਜਿਹੜਾ ਹੈਗਾ ਕਾਲਰ ਦੇ ਕੋਲ ਹੀ ਲਾਉਣਾ ਗਾ, ਤੁਸੀਂ ਇੰਚ ਟੇਪ ਨਾਲ ਜਾਂ ਫਿਰ ਤੁਸੀਂ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਲਾ ਸਕਦੇ ਹੋ, ਠੀਕ ਹੈ। ਸਕੇਲ ਦੀ ਮਦਦ ਨਾਲ ਵੀ ਲਗਾ ਸਕਦੇ ਹੋ। ਤੇ ਮੈਂ ਤਾਂ ਇੱਦਾਂ ਹੀ ਲਗਾ ਲਈ ਸੀ, ਮਤਲਬ ਬਿਲਕੁਲ ਸਟ੍ਰੇਟ ਲਾਉਣਾ ਗਾ ਬਸ। ਉਸ ਤੋਂ ਬਾਅਦ ਆਪਾਂ ਬਾਹਾਂ ਕੱਟਤੀਆਂ ਜੀ। ਇਹਦੀਆਂ ਬਾਹਾਂ ਤੁਸੀਂ ਬਿਲਕੁਲ ਸਿਲਾਈ ਦੇ ਇੱਧਰਲੀ ਸਾਈਡ ਕੱਟਣੇ ਆ, ਸਿਲਾਈ ਦੇ ਅੰਦਰਲੀ ਸਾਈਡ ਨਹੀਂ ਕੱਟਣੀਆਂ, ਸਿਲਾਈ ਦੇ ਇੱਧਰਲੀ ਸਾਈਡ ਕੱਟਣੀਆਂ ਨੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਕਟਿੰਗ ਕਰ ਲੈਂਦੇ ਹਾਂ। ਪਹਿਲਾਂ ਥੋੜ੍ਹਾ ਜਿਹਾ ਮੋਟਾ ਹੁੰਦਾ ਨਾ ਇੱਥੋਂ, ਤਾਂ ਕਰਕੇ ਮਤਲਬ ਕਟਿੰਗ ਕਰਨ 'ਚ ਪ੍ਰੋਬਲਮ ਆ ਰਹੀ ਸੀਗੀ, ਕਿਉਂਕਿ ਮਤਲਬ ਕਾਲਰ ਹੁੰਦੇ ਆ ਨਾ, ਕਾਲਰ ਕਰਕੇ। ਲਓ ਜੀ, ਇਹਨੂੰ ਬਿਲਕੁਲ ਚੌਰਸ ਆਪਣੇ ਕੋਲ ਪੀਸ ਇਹ ਰੈਡੀ ਹੋ ਗਿਆ, ਠੀਕ ਹੈ ਜੀ। ਕਟਿੰਗ ਕਰਨ ਤੋਂ ਬਾਅਦ ਇਹਨੂੰ ਤੁਸੀਂ ਚਾਹੇ ਤਾਂ ਇਸ ਤਰ੍ਹਾਂ ਕਰ ਲਿਓ, ਠੀਕ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਰਹੀ ਹਾਂ, ਜਾਂ ਫਿਰ ਤੁਸੀਂ ਇਹਨੂੰ ਫੋਲਡ ਦੂਸਰੇ ਲੋਟ ਕਰ ਲਿਓ। ਦੋਨੇ ਤਰ੍ਹਾਂ ਕਰਕੇ ਦਿਖਾ ਰਹੀ ਹਾਂ ਮੈਂ ਤੁਹਾਨੂੰ, ਦੋਨੇ ਤਰ੍ਹਾਂ ਹੀ ਸੈੱਟ ਆਊਗਾ ਇਹ। ਚਾਹੇ ਤੁਸੀਂ ਬਟਨ ਵਾਲੀ ਸਾਈਡ ਨੂੰ ਮਤਲਬ ਬਾਹਰਲੇ ਪਾਸੇ ਕਰ ਸਕਦੇ ਹੋ, ਚਾਹੇ ਤੁਸੀਂ ਬਟਨ ਵਾਲੀ ਸਾਈਡ ਨੂੰ ਅੰਦਰਲੀ ਸਾਈਡ 'ਤੇ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਨਾ ਇਹਨੂੰ ਬਿਲਕੁਲ ਪ੍ਰੋਪਰ ਸਹੀ ਤਰੀਕੇ ਨਾਲ ਰੱਖ ਕੇ 4-4 ਇੰਚ ਦਾ ਜਿਹੜਾ ਹੈਗਾ ਮਾਰਕ ਲਗਾਉਣਾ ਗਾ, 4 ਇੰਚ ਇੱਧਰੋਂ, 4 ਇੰਚ ਉੱਧਰੋਂ, ਠੀਕ ਹੈ। ਇੱਕ ਸਕੁਏਅਰ ਪੀਸ ਮਤਲਬ ਮਿਲਣਾ ਚਾਹੀਦਾ ਆਪਾਂ ਨੂੰ। ਜੇ ਤੁਸੀਂ 4-4 ਦਾ ਕੱਟਦੇ ਹੋ, 4-4 ਦਾ ਕੱਟ ਲਓ ਜੀ। ਜੇ ਤੁਸੀਂ 5-5 ਦਾ ਕੱਟਣਾ ਚਾਹੁੰਦੇ ਹੋ, 5 ਦਾ ਕੱਟ ਲਓ, ਅਤੇ ਬਾਕੀ ਤੁਹਾਡੀ ਮਰਜ਼ੀ ਵੀ ਹੈ ਨਾ, ਜਿਵੇਂ ਤੁਸੀਂ 3 ਦਾ ਕੱਟਣਾ ਚਾਹੁੰਦੇ ਹੋ, 3 ਦਾ ਕੱਟ ਲਿਓ। ਸੋ ਆਪਾਂ 4-4 ਦਾ ਕੱਟਿਆ, ਠੀਕ ਹੈ ਜੀ। 4-4 ਦਾ ਨਿਸ਼ਾਨ ਲਾ ਕੇ ਆਪਾਂ ਇਹਨਾਂ ਨੂੰ ਕਟਿੰਗ ਕਰ ਦਾਂਗੇ ਜੀ, ਠੀਕ ਹੈ ਜੀ। ਮਤਲਬ ਜਿਹੜਾ ਹੈਗਾ ਸਕੁਏਅਰ ਪੀਸ ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਲਓ ਜੀ, ਦੂਸਰੀ ਸਾਈਡ ਵੀ ਆਪਾਂ ਇਹਨੂੰ ਬਿਲਕੁਲ ਕੱਟ ਦੇਣਾ ਜਿੱਥੇ ਤੇ ਆਪਾਂ ਨਿਸ਼ਾਨ ਲਾਇਆ ਹੋਇਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਖੋਲ੍ਹ ਲਾਂਗੇ। ਖੋਲ੍ਹਣ ਤੋਂ ਬਾਅਦ ਜਿਹੜੇ ਇਹਦੇ ਬਟਨ ਖੋਲ੍ਹ ਲੈਣੇ ਆ। ਬਟਨ ਖੋਲ੍ਹ ਕੇ ਇਹਨੂੰ ਕਰ ਲੈਣਾ ਜੀ ਆਪਾਂ ਪੁੱਠਾ, ਮਤਲਬ ਇਹ ਸਿੱਧਾ ਪਾਸਾ ਹੈਗਾ ਜੀ, ਕਿਉਂਕਿ ਪੁੱਠੇ ਪਾਸੇ ਆਪਾਂ ਸਟਿਚਿੰਗ ਕਰਾਂਗੇ, ਠੀਕ ਹੈ ਜੀ। ਬਟਨ ਖੋਲ੍ਹ ਲਏ ਨੇ, ਹੁਣ ਆਪਾਂ ਇਹਨੂੰ ਪੁੱਠਾ ਕਰ ਲਾਂਗੇ। ਜਿਸ ਤਰ੍ਹਾਂ ਮੈਂ ਵੀਡੀਓ ਵਿੱਚ ਦਿਖਾ ਰਹੀ ਹਾਂ, ਤੁਸੀਂ ਸੇਮ ਉਸੇ ਤਰ੍ਹਾਂ ਪ੍ਰੋਸੈਸ ਕਰਨਾ ਗਾ। ਅਤੇ ਬਟਨ ਵਾਲੇ ਜਿਹੜੇ ਹੈਗੇ ਨੇ ਨਾ, ਬਟਨ ਦੇ ਉੱਤੇ ਜਿੱਥੇ ਬਟਨ ਲੱਗਦੇ ਆ ਉਹਨੂੰ ਬਿਲਕੁਲ ਸਹੀ ਤਰੀਕੇ ਦੇ ਨਾਲ ਰੱਖ ਕੇ ਫਿਰ ਜਿਹੜੀ ਹੈਗੀ ਤੁਸੀਂ ਨਾ ਸਿਲਾਈ ਲਾਉਣੀ ਹੈ। ਚਾਹੇ ਤਾਂ ਜੇ ਤੁਸੀਂ ਸਿਲਾਈ ਇੱਦਾਂ ਲਗਾ ਸਕਦੇ ਹੋ, ਠੀਕ ਹੈ, ਤੁਸੀਂ ਲਗਾ ਸਕਦੇ ਹੋ। ਲਓ ਜੀ, ਆਪਾਂ ਮਸ਼ੀਨ 'ਤੇ ਆ ਗਏ ਹਾਂ ਅਤੇ ਉਹਨੂੰ ਤੁਸੀਂ ਸੇਫਟੀ ਪੈਨ ਨਾਲ ਵੀ ਮਤਲਬ ਸੈੱਟ ਕਰ ਸਕਦੇ ਹੋ ਤਾਂ ਕਿ ਹਿੱਲੇ ਨਾ। ਅਤੇ ਮੈਂ ਤਾਂ ਇੱਦਾਂ ਹੀ ਲਗਾ ਰਹੀ ਹਾਂ, ਠੀਕ ਹੈ ਜੀ। ਲਓ ਜੀ, ਆਪਾਂ ਇੱਕ ਸਿਲਾਈ ਲਾ ਲੈਣੀ ਹੈ।
ਠੀਕ ਹੈ ਜੀ, ਇਸੇ ਤਰ੍ਹਾਂ ਦੂਸਰਾ ਪਾਸਾ। ਦੋ ਪਾਰਟ ਇਹਦੇ ਓਪਨ ਨੇ ਜੀ, ਦੋ ਪਾਰਟ ਇਹਦੇ ਬੰਦ ਨੇ, ਕਿਉਂਕਿ ਆਪਾਂ ਇੱਕ ਪਾਸੇ ਕਟਿੰਗ ਕੀਤੀ ਹੈ, ਠੀਕ ਹੈ ਨਾ ਜੀ, ਇਸ ਲਈ ਇਹਦੇ ਮਤਲਬ ਦੋ ਪਾਰਟ ਖੁੱਲ੍ਹੇ ਆ, ਦੋ ਪਾਰਟ ਇਹਦੇ ਬੰਦ ਨੇ। ਲਓ ਜੀ, ਉਸ ਤੋਂ ਬਾਅਦ ਇਹਨੂੰ ਦੇਖੋ ਸਿਲਾਈ ਲਾ ਦਿੱਤੀ ਹੈ। ਜੇ ਤੁਹਾਨੂੰ ਵੱਧ ਘੱਟ ਕੱਪੜਾ ਲੱਗਦਾ ਤਾਂ ਤੁਸੀਂ ਐਕਸਟਰਾ ਜਿਹੜਾ ਹੈਗਾ ਮਤਲਬ ਕੱਪੜਾ ਉਹ ਕੱਟ ਦੇਣਾ। ਇੱਕ ਸਾਈਡ ਤੋਂ ਥੋੜ੍ਹੀ ਜਿਹੀ ਸਿਲਾਈ ਜਿਹੜੀ ਹੈਗੀ ਸੀਗੀ, ਮਤਲਬ ਕੱਪੜੇ ਦੀ ਕਟਿੰਗ ਨਹੀਂ ਸਹੀ ਹੋਈ ਸੀ, ਅਤੇ ਆਪਾਂ ਉਹ ਕਟਿੰਗ ਕਰਕੇ ਉਹਨੂੰ ਸਿੱਧਾ ਕਰ ਲਿਆ। ਠੀਕ ਹੈ ਜੀ। ਹੁਣ ਜਿਹੜੇ ਆਪਣੇ ਆਹ ਪੀਸ ਮਤਲਬ ਸਕੁਏਅਰ ਪੀਸ ਆਪਣੇ ਕੱਟੇ ਹੋਏ ਨੇ ਨਾ, ਇਹਨੂੰ ਤੁਸੀਂ ਧਿਆਨ ਨਾਲ ਦੇਖ ਲਓ ਇਹਨੂੰ ਕਿਵੇਂ ਚੱਕਣਾ ਗਾ। ਦੇਖੋ ਜੀ, ਇਹਨੂੰ ਇਸ ਤਰ੍ਹਾਂ ਚੱਕਣਾ ਤੁਸੀਂ, ਇਸ ਤਰ੍ਹਾਂ ਚੱਕ ਕੇ ਜਿਹੜਾ ਹੈਗਾ ਇਹਦੇ ਉੱਤੇ ਸਿਲਾਈ ਲਾ ਲੈਣੀ। ਚਾਰੇ ਖੂੰਜੇ ਦੇ ਉੱਤੇ ਆਪਾਂ ਸਿਲਾਈ ਇਸ ਤਰ੍ਹਾਂ ਲਗਾਵਾਂਗੇ। ਮੈਂ ਤੁਹਾਨੂੰ ਇੱਕ ਖੂੰਜੇ 'ਤੇ ਸਿਲਾਈ ਲਾ ਕੇ ਦਿਖਾ ਦਿੰਦੀ ਹਾਂ। ਲਓ ਜੀ, ਆਪਾਂ ਇੱਕ ਖੂੰਜਾ ਚੱਕ ਕੇ ਸਿਲਾਈ ਲਾਵਾਂਗੇ। ਠੀਕ ਹੈ ਜੀ, ਆਪਾਂ ਚਾਰੇ ਖੂੰਜੇ ਜਿਹੜੇ ਹੈਗੇ ਆ ਮਤਲਬ ਤਿਆਰ ਕਰ ਲਾਂਗੇ ਸਿਲਾਈ ਲਾ ਕੇ। ਲਓ ਜੀ, ਆਪਾਂ ਤਿਆਰ ਕਰ ਲਏ ਨੇ। ਅਤੇ ਉਸ ਤੋਂ ਪਹਿਲਾਂ ਆਪਾਂ ਜਿਹੜੇ ਧਾਗੇ ਵਗੈਰਾ ਨੇ ਉਹ ਕਟਿੰਗ ਕਰ ਦਾਂਗੇ ਇਹਦੇ ਜਿਹੜੇ ਅੰਦਰੋਂ। ਠੀਕ ਹੈ ਜੀ, ਬਹੁਤ ਹੀ ਜਲਦੀ ਅਤੇ ਬਹੁਤ ਹੀ ਸੌਖਾ ਬਣਨ ਵਾਲਾ ਬੈਗ ਆ ਇਹ। ਠੀਕ ਆ, ਮਤਲਬ ਕੁਛ ਵੀ ਇਹਦੇ ਵਿੱਚ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਬਹੁਤ ਸਾਰੇ ਕੱਪੜੇ ਆ ਜਾਂਦੇ ਇਹਦੇ ਵਿੱਚ। ਲਓ ਜੀ, ਹੁਣ ਇਹਨੂੰ ਆਪਾਂ ਕਰ ਲਾਂਗੇ ਸਿੱਧਾ। ਠੀਕ ਹੈ ਜੀ, ਸਿੱਧਾ ਕਰਨ ਤੋਂ ਬਾਅਦ ਤੁਹਾਨੂੰ ਲੱਗੂਗਾ ਨਾ ਵੀ ਇਹ ਪਤਾ ਨਹੀਂ ਕੀ ਬਣ ਗਿਆ, ਪਰ ਜਦ ਤੁਸੀਂ ਇਹਦੇ ਵਿੱਚ ਕੱਪੜੇ ਪਾਉਂਗੇ ਨਾ, ਮਤਲਬ ਬਿਲਕੁਲ ਬਹੁਤ ਹੀ ਸੋਹਣੀ ਚੀਜ਼ ਬਣੂਗੀ ਇਹ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਪੜੇ। ਲਓ ਜੀ, ਇਹਦੇ ਵਿੱਚ ਨਾ ਮੈਂ ਚਾਦਰਾਂ ਪਾਈਆਂ ਨੇ। ਠੀਕ ਹੈ ਜੀ, ਤੁਸੀਂ ਕੁਛ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਤੁਸੀਂ ਇਹਦੇ ਵਿੱਚ ਕੱਪੜੇ, ਆਪਣੇ ਕੱਪੜੇ, ਬੱਚਿਆਂ ਦੇ ਕੱਪੜੇ, ਠੀਕ ਹੈ ਜੀ, ਜਾਂ ਤੁਸੀਂ ਸਰਦੀਆਂ ਦੇ ਕੱਪੜੇ ਸਾਂਭਣੇ ਆ ਉਹ ਸਾਂਭ ਸਕਦੇ ਹੋ, ਗਰਮੀਆਂ ਦੇ ਕੱਪੜੇ ਸਾਂਭਣੇ ਆ ਉਹ ਸਾਂਭ ਸਕਦੇ ਹੋ। ਮੈਂ ਇਹਦੇ ਵਿੱਚ ਸਾਰੀਆਂ ਚਾਦਰਾਂ ਪਾਈਆਂ ਨੇ, ਹਜੇ ਵੀ ਇਹਦੇ ਵਿੱਚ ਕੱਪੜੇ ਹੋਰ ਪੈ ਜਾਣਗੇ। ਠੀਕ ਹੈ ਜੀ, ਅਤੇ ਮੈਂ ਨਾ ਇੱਥੇ ਮੇਰੇ ਕੋਲ ਦੋ ਟਾਵਲ ਪਏ ਸੀ, ਮੈਂ ਉਹ ਵੀ ਇਹਦੇ ਵਿੱਚ ਪਾ ਦਿੱਤੇ ਨੇ। ਤੁਹਾਨੂੰ ਮੈਂ ਇੱਕ ਪਾ ਕੇ ਦਿਖਾਇਆ ਹੈਗਾ ਵੀ ਇਹਦੇ ਵਿੱਚ ਕਿੰਨੇ ਜ਼ਿਆਦਾ ਕੱਪੜੇ ਆ ਜਾਣਗੇ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਬਟਨ ਬੰਦ ਕਰ ਦੇਣੇ ਨੇ। ਠੀਕ ਹੈ ਜੀ, ਕੋਈ ਜਿੱਪ ਲਗਾਉਣ ਦੀ ਲੋੜ ਨਹੀਂ। ਲਓ ਜੀ, ਇਹਨੂੰ ਆਪਾਂ ਜਿਵੇਂ ਮਰਜ਼ੀ ਅਲਮਾਰੀ ਦੇ ਵਿੱਚ ਰੱਖ ਸਕਦੇ ਹਾਂ, ਜਾਂ ਤੁਸੀਂ ਬੈੱਡ ਦੇ ਵਿੱਚ ਜਦੋਂ ਆਪਾਂ ਕੱਪੜੇ ਸਾਂਭਦੇ ਹਾਂ ਨਾ ਮੌਸਮ ਦੇ ਅਕੋਰਡਿੰਗ, ਉਸ ਤਰ੍ਹਾਂ ਵੀ ਰੱਖ ਸਕਦੇ ਹੋ। ਠੀਕ ਹੈ ਜੀ, ਲਓ ਜੀ, ਆਪਣਾ ਬੈਗ ਤਿਆਰ ਹੋ ਗਿਆ। ਲਓ ਜੀ, ਬੈਗ ਤਿਆਰ ਕਰ ਲਿਆ ਆਪਾਂ। ਠੀਕ ਹੈ ਜੀ, ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਿਓ। ਇਹਦੇ ਵਿੱਚ ਨਾ ਹਜੇ ਹੋਰ ਵੀ ਕੱਪੜੇ ਆ ਜਾਣਗੇ, ਕਿਉਂਕਿ ਇੱਧਰੋਂ ਦੇਖੋ ਬਿਲਕੁਲ ਖਾਲੀ ਪਿਆ ਵਾ। ਬਸ ਮੈਂ ਇੱਕ ਤੁਹਾਨੂੰ ਪਾ ਕੇ ਦਿਖਾਇਆ, ਇਹਦੇ ਵਿੱਚ ਕਾਫੀ ਜ਼ਿਆਦਾ ਕੱਪੜੇ ਆਏ ਨੇ, ਕਿਉਂਕਿ ਕਾਫੀ ਵੱਡਾ ਬੈਗ ਬਣਿਆ ਇਹ। ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ। ਆਪਾਂ ਨਾ ਜਿਹੜੀਆਂ ਮਤਲਬ ਇੱਕ ਦੋ ਸ਼ਰਟਾਂ ਨੇ ਇਹਦੇ ਵਿੱਚੋਂ ਨਾ ਮੈਂ ਹੋਰ ਵੀ ਬਣਾਉਂਗੀ, ਕਿਉਂਕਿ ਮੈਂ ਅਲੱਗ-ਅਲੱਗ ਸੋਚਿਆ ਗਾ ਵੀ ਜਿਵੇਂ ਇਹਦੇ ਵਿੱਚ ਮੈਂ ਚਾਦਰਾਂ ਪਾ ਦਿੱਤੀਆਂ ਨੇ ਨਾ, ਸਾਰੀਆਂ ਚਾਦਰਾਂ ਪਾਉਂਗੀ। ਹਾਲੇ ਤਾਂ ਇੱਕ ਦੋ ਚਾਦਰਾਂ ਮੇਰੀਆਂ ਹੋਰ ਵੀ ਮਤਲਬ ਉੱਧਰ ਪਈਆਂ ਨੇਗੀਆਂ ਸਟੋਰ 'ਚ, ਉੱਧਰੋਂ ਕੱਢ ਕੇ ਮੈਂ ਜਿਹੜੇ ਇਹਦੇ ਵਿੱਚ ਟਾਵਲ ਵਗੈਰਾ ਤੁਹਾਨੂੰ ਪਾ ਕੇ ਦਿਖਾਇਆ ਸੀ, ਉਹ ਟਾਵਲ ਕੱਢ ਕੇ ਇਹਦੇ ਵਿੱਚ ਚਾਦਰਾਂ ਪਾ ਦੂੰਗੀ। ਬਾਕੀ ਮਤਲਬ ਜਿਵੇਂ ਆਪਣੇ ਕੋਲੇ ਹੈ ਨਾ ਕੱਪੜੇ ਹੁੰਦੇ ਆ, ਗਰਮੀਆਂ ਵਾਲੇ ਕੱਪੜੇ ਆਪਾਂ ਸਾਂਭਣੇ ਹੁੰਦੇ, ਉਹ ਵੀ ਸਾਂਭ ਸਕਦੇ ਹਾਂ ਇਸ ਤਰ੍ਹਾਂ ਪਾ ਕੇ। ਸਰਦੀਆਂ ਦੇ ਕੱਪੜੇ ਹੈ ਨਾ, ਕੋਟੀਆਂ, ਸ਼ਾਲ ਇਸ ਤਰ੍ਹਾਂ ਪਾ ਕੇ ਤੁਸੀਂ ਰੱਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਸ਼ਰਟਾਂ ਦਾ ਜਿਹੜਾ ਹੈਗਾ ਯੂਜ਼ ਕਰ ਸਕਦੇ ਹੋ। ਮੈਂ ਸ਼ਰਟਾਂ ਨੂੰ ਯੂਜ਼ ਕਰਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਪਲੀਜ਼ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਮੇਰਾ ਇਹ ਆਈਡੀਆ। ਅਤੇ ਸਾਹਮਣੇ ਦੇਖੋ, ਹੁਣੇ ਹੁਣੇ ਨਾ ਸੂਟ ਸਟਿਚ ਕਰਨ ਵਾਸਤੇ ਦੋ ਹੋਰ ਆ ਗਏ ਆਪਣੇ ਕੋਲੇ, ਉਹ ਮਤਲਬ ਦੇ ਕੇ ਗਏ ਆ। ਅਤੇ ਹੈ ਨਾ, ਚਲੋ ਜੀ, ਫਿਰ ਮਿਲਦੇ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।